ਆਪਾਂ ਸਾਰੇ ਸਿੱਖ ਬੈਠੇ ਆਂ ਜੀ, ਆਪਾਂ ਬੋਲੀ ਜਾਇਓ ਨਾਲ ਨਾਲ, ਆਪਾਂ ਸਾਰੇ ਸਿੱਖ ਬੈਠੇ ਆਂ। ਤੇ ਸਿੱਖ ਨੂੰ ਇੱਕ ਹੋਰ ਵਰਡ ਕਹਿੰਦੇ ਆ, ਗੁਰ, ਗੁਰਮੁਖ ਵੀ ਕਹਿੰਦੇ। ਇੱਕ ਕੀ ਹੁੰਦਾ ਨਹੀਂ, ਉਹਦੇ ਆਪੋਜ਼ਿਟ ਗੁਰਮੁਖ, ਮਨਮੁਖ। ਆਪਾਂ ਸਾਰੇ ਆਪਣੇ ਆਪ ਨੂੰ ਸਿੱਖ ਸਮਝਦੇ ਆ ਪਹਿਲੀ ਗੱਲ, ਜਾਂ ਅਸੀਂ ਸਿੱਖ ਬਣਨਾ ਚਾਹੁੰਦੇ, ਇਹ ਸਾਡੀ ਮੰਜ਼ਿਲ ਹੈ, ਠੀਕ ਨਹੀਂ? ਪਰ ਅਸੀਂ ਕਿੱਥੇ ਆ ਇਹ ਤੈਅ ਗੁਰਬਾਣੀ ਨੇ ਕਰਨਾ ਹੈ, ਇਹ ਮੈਂ ਤੈਅ ਨਹੀਂ ਕਰਨਾ। ਮੈਨੂੰ ਮਿਲੋਗੇ, ਭਾਈ ਸਾਹਿਬ ਜੀ ਕਿਆ ਬਾਤ ਹੈ ਤੁਹਾਡੀ, ਕਮਾਲ ਹੈ, ਗੁਰੂ ਦੀ ਕਿਰਪਾ, ਓ ਹੋ ਹੋ ਹੋ, ਕੀਰਤਨ ਕੀਤਾ, ਆਹਾ ਹਾ ਹਾ, ਕਥਾ ਕੀਤੀ, ਆਹਾ ਹਾ ਹਾ। ਇਹਦੇ ਨਾਲ ਗੁਰਸਿੱਖੀ ਟੈਸਟ ਨਹੀਂ ਹੋਣੀ, ਇਹ ਤਰੀਕਾ ਨਹੀਂ ਹੈਗਾ। ਟੈਸਟ ਸਿਰਫ ਕਲਗੀਧਰ ਜੀ ਨੇ ਲੈਣਾ, ਗੁਰੂ ਨਾਨਕ ਦੇਵ ਜੀ ਦੇ ਦਰ ਦੇ ਉੱਤੇ ਹੋਣਾ। ਇਹ ਜਿਹੜੀ ਹਵਾ ਦੇਣੀ ਇੱਕ ਦੂਜੇ ਨੂੰ, ਇਹ ਬੰਦ ਕਰਨੀ ਚਾਹੀਦੀ ਸਾਨੂੰ। ਮਹਾਰਾਜ ਕਿਰਪਾ ਕਰੇ। ਚਲੋ, ਕਿਉਂ ਆਪਣੀ ਮੰਜ਼ਿਲ ਇਹ ਹੈ ਗੁਰਸਿੱਖ ਬਣਨਾ।